ਨਾ ਗਰੀਬਾਂ ਨੂੰ ਪੁੱਛਦੇ, ਜੀਟੀ ਰੋਡ ਤੇ ਸੜਕਾਂ ਨੂੰ ਕਰੀ ਜਾਂਦੇ ਸੀ। ਤੇ ਈਟੀਓ ਸਾਹਿਬ ਮੇਰਾ ਖਿਆਲ 3 ਸਾਲ ਇੱਕ ਸਾਡੇ ਪਿੰਡ 'ਚ ਵੜਿਆ ਹੀ ਨਹੀਂ।
ਮੈਂ ਬੇਨਤੀ ਕਰਦਾ ਵਾਂ ਵੀ ਸਾਡੇ ਹਲਕਾ ਸਿਟੀ ਦੇ ਨਾਲ ਵੀ ਅਟੈਚ ਕਰਦਾ ਤੇ ਦਿਹਾਤੀ ਦੇ ਨਾਲ ਵੀ ਅਟੈਚ ਕਰਦਾ। ਸਿਟੀ ਦੇ ਵਿੱਚ ਸਾਡੇ ਕਾਰਪੋਰੇਸ਼ਨ ਤੇ ਦਿਹਾਤੀ ਦੇ ਵਿੱਚ ਸਾਡੇ ਜਿਹੜੇ ਮੰਤਰੀ ਸਾਹਿਬ ਨੇ ਹਰਭਜਨ ਸਿੰਘ ਈਟੀਓ, ਉਹ ਇੱਥੋਂ ਦੇ ਐਮਐਲਏ ਨੇ ਤੇ ਨਾਲ ਉਹ ਪੀਡਬਲਯੂਡੀ ਦੇ ਮੰਤਰੀ ਨੇ। ਪਰ ਸਾਡੇ ਏਰੀਏ ਦਾ ਹਾਲ ਇੰਨਾ ਜ਼ਿਆਦਾ ਮਾੜਾ ਵਾ ਵੀ ਸਕੂਲ ਦੇ ਵਿੱਚ ਬੱਚੇ ਜਿਹੜੇ ਪੜ੍ਹਨ ਵਾਸਤੇ ਆਉਂਦੇ ਨੇ, ਉਹ ਤੇ ਰਸਤੇ ਦੇ ਵਿੱਚੋਂ ਹੀ ਮੁੜ ਜਾਂਦੇ ਡਿੱਗ ਡੱਗ ਕੇ।
ਵਾਹਿਗੁਰੂ ਜੀ ਕੀ ਫਤਿਹ। ਦਾਸ ਸੁੱਜਨ ਸਿੰਘ, ਪਿੰਡ ਖਾਨਕੋਟ, ਵਾਰਡ ਨੰਬਰ 35, ਹਲਕਾ ਜੰਡਿਆਲਾ ਗੁਰੂ। ਅਸੀਂ ਇੱਥੇ ਤਾਂ ਇਕੱਠੇ ਹੋਏ ਆ ਕਿ ਜੋ ਬੌਕਰ ਵਾਲੀ ਸਰਕਾਰ ਨੇ ਸਾਡੇ ਪਿੰਡ ਦਾ ਸੱਤਿਆਨਾਸ਼ ਕੀਤਾ ਆ, ਉਹਦਾ ਰੋਸ ਮੁਜ਼ਾਹਰਾ ਕਰਨ ਵਾਸਤੇ ਇਕੱਠੇ ਹੋਏ ਆ, ਕਿਉਂਕਿ ਸਾਡੇ ਪਿੰਡ ਦਾ ਇੰਨਾ ਮੰਦਾ ਹਾਲ ਕਰਤਾ। 2 ਸਾਲ ਹੋ ਗਏ ਆ ਸੀਵਰੇਜ ਪੁੱਟਿਆਂ ਨੂੰ। ਉਹਨਾਂ ਨੂੰ 2 ਸਾਲਾਂ ਵਿੱਚ ਸਾਡੇ ਮਾਣਯੋਗ ਈਟੀਓ ਸਾਹਿਬ, ਮੰਤਰੀ ਸਾਹਿਬ, ਜੋ ਕਿ ਜਿਨ੍ਹਾਂ ਦੇ ਕੋਲ ਇੱਕ ਬਹੁਤ ਵਿਲੱਖਣ ਅਹੁਦਾ ਹੈਗਾ ਆ, ਪੀਡਬਲਯੂਡੀ, ਉਹ ਪੀਡਬਲਯੂਡੀ ਵਾਲੇ ਮੰਤਰੀ ਸਾਹਿਬ ਖੁਦ ਆਪਣੇ ਹਲਕੇ ਦੀ ਦੇਖ ਰੇਖ ਨਹੀਂ ਕਰ ਰਹੇ। ਇੰਨਾ ਮੰਦਾ ਹਾਲ ਕੀਤਾ, ਸੜਕਾਂ ਟੁੱਟੀਆਂ ਪਈਆਂ, ਸਾਡੇ ਪਿੰਡ ਦੇ ਵਿੱਚ ਇੱਕ ਨਰਕ ਸੁਭਾਨ ਬਣਿਆ ਪਿਆ ਆ, ਨਰਕ ਦੀ ਜ਼ਿੰਦਗੀ ਭੋਗ ਰਹੇ ਅਸੀਂ ਸਾਰੇ ਲੋਕ। ਸਾਡੇ ਆ ਸਕੂਲ ਆ, ਸਰਕਾਰੀ ਸਕੂਲ, ਐਲੀਮੈਂਟਰੀ ਸਕੂਲ ਔਰ ਮਿਡਲ ਸਕੂਲ, ਜਦੋਂ ਇੱਥੇ ਸਾਡੇ ਟੀਚਰ ਸਾਹਿਬਾਨ ਆਉਂਦੇ ਆ, ਉਹ ਟੀਚਰ ਸਾਹਿਬਾਨਾਂ ਨੂੰ ਬੜਾ ਮੁਸ਼ਕਲ ਹੁੰਦਾ ਇੱਥੇ ਸਕੂਲ ਦੇ ਵਿੱਚ ਆਉਣਾ ਤੇ ਉਹਦੇ ਬੱਚਿਆਂ ਨੂੰ ਵੀ ਆਉਣਾ ਮੁਸ਼ਕਲ ਹੁੰਦਾ ਆ। ਤੇ ਅਸੀਂ ਕਹਿੰਦੇ ਵੀ ਸਾਡੇ ਬੱਚਿਆਂ ਦੀ ਜਿਹੜੀ ਐਜੂਕੇਸ਼ਨ ਆ, ਉਹ ਕਿਹੜੇ ਖਾਤੇ 'ਚ ਪੈਂਦੀ, ਦਿਨ ਬਰ ਦਿਨ ਕਿੱਧਰ ਨੂੰ ਜਾਂਦੀ ਆ, ਉਹ ਕੀ ਕਰ ਰਹੇ ਆ? ਜੇ ਸਾਡੇ ਪਿੰਡ ਦਾ ਐਡਾ ਮੰਦਾ ਹਾਲ ਕੀਤਾ, ਨਰਕ ਬਰਾਬਰ ਬਣਾਇਆ ਹੋਇਆ ਆ, ਤੇ ਕਿਉਂ ਨਹੀਂ ਇੱਧਰ ਧਿਆਨ ਦੇ ਰਹੇ? ਤੇ ਜਿਹੜੀ ਗੱਲਬਾਤ ਆ, ਅਸੀਂ ਸਾਰੇ ਇੱਕ ਪੂਰਾ ਰੋਸ ਮੁਜ਼ਾਹਰਾ ਕਰ ਰਹੇ ਆ। ਮੈਂ ਆਪਣੇ 35 ਨੰਬਰ ਵਾਰਡ ਦੇ ਕੌਂਸਲਰ ਸਾਹਿਬ ਮਾਨਯੋਗ ਆਪਣੇ ਮੈਡਮ ਅਮਰਜੀਤ ਕੌਰ ਮਾਨ ਜੀ ਨੂੰ ਬੇਨਤੀ ਕਰਦਾ ਆ ਕਿ ਉਹ ਵੀ ਆ ਕੇ ਜਰਾ ਸਾਡੇ ਪਿੰਡ ਆਉਣ, ਆਉਣ ਤੁਰ ਕੇ, ਤੁਰ ਕੇ ਆਉਣ, ਕਿ ਗੱਡੀ ਦੇ ਵਿੱਚ ਨਾ ਆਉਣ, ਇਹ ਆ ਜਾਣ, ਗੋਲਡਨ ਗੇਟ ਤੋਂ ਤੁਰਨ, ਆ ਕੇ ਦੇਖਣ ਕਿ ਸਾਡੇ ਪਿੰਡ ਦਾ ਹਾਲ ਕੀ ਹੈ ਜੀ। ਮੈਂ ਦਾਸ ਉਹਨਾਂ ਦੇ ਕੋਲ ਗਿਆ ਸੀਗਾ, ਬੇਨਤੀ ਕੀਤੀ ਸੀ, ਉਹਨਾਂ ਨੇ ਇਸ ਚੀਜ਼ ਦਾ ਭਰੋਸਾ ਜ਼ਰੂਰ ਦਿੱਤਾ, ਪਰ ਭਰੋਸੇ ਦੇ ਵਿੱਚ ਰਹਿਣਾ ਕੋਈ ਮਤਲਬ ਨਹੀਂ ਹੈਗਾ, ਕਿਉਂਕਿ ਬਾਰਿਸ਼ ਆ ਰਹੀ ਆ, ਬਾਰਿਸ਼ ਬਰਸਾਤੀ ਮੌਸਮ ਆ ਰਹੀ ਆ ਤੇ ਬਰਸਾਤ ਦੇ ਵਿੱਚ ਇੰਨਾ ਮੰਦਾ ਹਾਲ ਆ, ਇੰਨਾ ਮੰਦਾ ਹਾਲ ਆ, ਅਸੀਂ ਇੱਕ ਬਹੁਤ ਹੀ ਨਰਕ ਭਾਗੇ ਇਲਾਕੇ ਦੇ ਵਿੱਚ ਜ਼ਿੰਦਗੀ ਆਪਣੀ ਬਤੀਤ ਕਰ ਰਹੇ ਆ। ਸਾਡਾ ਐਡਾ ਵਧੀਆ ਪਿੰਡ ਸੀਗਾ ਤੇ ਪਿੰਡ ਨੂੰ ਨਰਕ ਬਣਾ ਦਿੱਤਾ ਹੈ ਸਰਕਾਰ ਨੇ। ਮੈਂ ਇਹੀ ਬੇਨਤੀ ਕਰਦਾ ਆ ਕਿ ਜੇ ਈਟੀਓ ਸਾਹਿਬ ਜਾਗਦੇ ਆ, ਸੁੱਤੇ ਨਹੀਂ ਆ, ਤੇ ਉਹ ਆ ਕੇ ਸਾਡੇ ਪਿੰਡ ਦਾ ਹਾਲ ਚਾਲ ਦੇਖਣ ਤੇ ਸਾਡੇ ਪਿੰਡ ਦੀਆਂ ਸੜਕਾਂ ਬਣਾਉਣ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ
ਮੈਂ ਜੋਬਨਜੀਤ ਸਿੰਘ ਖਾਨਕੋਟ ਨਿਵਾਸੀ, ਸਾਰੇ ਖਾਨਕੋਟ ਦੇ ਇਕੱਠੇ ਹੋਏ ਹਨ, ਜੋ ਕਿ ਆਹ ਵੀਡੀਓ ਦੇ ਵਿੱਚ ਤੁਸੀਂ ਵਾਰਡ ਨੰਬਰ 35 ਦੇ ਹਾਲਾਤ ਦੇਖ ਹੀ ਲਏ ਹਨ। ਅਸੀਂ ਸਾਰੇ ਇਸ ਕਰਕੇ ਇਕੱਠੇ ਹੋਏ ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ 3 ਸਾਲ ਹੋ ਗਏ ਹਨ। ਇਹਨਾਂ ਨੇ ਬਹੁਤ ਹੀ ਝੂਠੇ ਲਾਰੇ ਲਾਏ ਸੀ ਪਹਿਲਾਂ ਦੇ ਕਿ ਅਸੀਂ ਵਿਕਾਸ ਕਰਾਂਗੇ, ਪੰਜਾਬ ਦੀ ਨੁਹਾਰ ਬਦਲ ਦਾਂਗੇ, ਪਰ ਹੁਣ ਤੁਸੀਂ ਹਾਲਾਤ ਵੇਖ ਹੀ ਲਏ ਹਾਂ। 3 ਸਾਲ ਤੋਂ ਬਾਅਦ ਵੀ ਇਹਨਾਂ ਨੇ ਕੋਈ ਇੱਕ ਪੰਜੀ ਦਾ ਕੰਮ ਨਹੀਂ ਕੀਤਾ। ਜੰਡਿਆਲੇ ਹਲਕੇ ਦੇ ਵਿੱਚ ਲੋਕ ਤਰਾਹ ਤਰਾਹ ਕਰ ਰਹੇ ਹਨ। ਮੈਂ ਬੇਨਤੀ ਕਰਦਾ ਹਾਂ ਈਟੀਓ ਸਾਹਿਬ ਨੂੰ ਕਿ ਤੁਸੀਂ ਇੱਕ ਵਾਰੀ ਆਪ ਆ ਕੇ ਵਿਜ਼ਿਟ ਕਰੋ ਖਾਨਕੋਟ ਸਾਈਡ ਤੇ। ਇੱਥੋਂ ਦੇ ਲੋਕ ਬਹੁਤ ਹੀ ਨਰਕ ਭਰੀ ਜ਼ਿੰਦਗੀ ਜੀ ਰਹੇ ਹਨ ਅਤੇ ਆਹ ਵੀਡੀਓ ਬਣਾਉਣ ਦਾ ਸਾਡਾ ਇਹੀ ਤਰੀਕਾ ਕਿ ਅੰਨੀ ਬੋਲੀ ਸਰਕਾਰ ਨੂੰ ਪਤਾ ਲੱਗ ਸਕੇ ਕਿ ਕੀ ਇਹਨਾਂ ਨੇ ਵਿਕਾਸ ਕੀਤਾ ਹੈ ਤੇ ਕੀ ਇਹ ਝੂਠੇ ਪੋਸਟਰਾਂ ਦੇ ਵਿੱਚ ਹੀ ਆਪਣਾ ਵਿਕਾਸ ਦੀ ਤੋਬਾ ਕਰੀ ਜਾਂਦੇ ਹਨ। ਅਸੀਂ ਆਹ ਪੋਸਟਰ ਬਣਾ ਕੇ ਲਾ ਦਿੱਤਾ ਹੈ, ਅਜੇ ਕੋਈ ਵੀ ਆਵੇ ਤੇ ਆ ਕੇ ਇਲਾਕੇ ਦਾ ਵਿਕਾਸ ਦੇਖ ਸਕੇ। ਇਹ ਹਲਕਾ ਪੂਰਬੀ ਤੋਂ ਅੰਮ੍ਰਿਤਸਰ ਐਮਐਲਏ ਜੀਵਨਜੋਤ ਕੌਰ ਨੂੰ ਵੀ ਪੈਂਦਾ ਹੈ। ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਇੱਕ ਵਾਰੀ ਆ ਕੇ ਆਪਣੇ ਵਾਰਡ ਨੰਬਰ 35 ਦੇ ਵਿੱਚ ਵਿਜ਼ਿਟ ਕਰਕੇ ਦੇਖੋ ਤੇ ਸਹੀ ਕਿ ਕੀ ਹਾਲਾਤ ਹੋ ਗਏ ਹਨ। ਲੋਕ ਤੁਹਾਡੇ ਰਾਹ ਦੇਖ ਰਹੇ ਹਨ ਕਿ ਤੁਸੀਂ ਆ ਕੇ ਕੋਈ ਕੰਮ ਕਰੋ। ਆਉਣ ਵਾਲੀ 27 ਦੀ ਇਲੈਕਸ਼ਨ ਦੇ ਵਿੱਚ ਜੇ ਤੁਸੀਂ ਕੋਈ ਕੰਮ ਨਾ ਕੀਤਾ ਤੇ ਲੋਕ ਤੁਹਾਨੂੰ ਪਿੰਡ ਦੇ ਵਿੱਚ ਨਹੀਂ ਵੜਨ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾ।
ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਵੀਰ ਸਿੰਘ ਪਿੰਡ ਖਾਨਕੋਟ ਤੋਂ ਸਰਕਾਰ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਜੋ ਸਾਡੇ ਖਾਨਕੋਟ ਸਰਦਾਰਾਂ ਵਾਲੇ ਦੀਆਂ ਸੜਕਾਂ ਦਾ ਹਾਲ ਆ, ਇੱਕ ਵਾਰੀ ਆਣ ਕੇ ਦੇਖੋ। ਇਹ ਸੜਕਾਂ ਸਾਡੇ ਸਰਕਾਰੀ ਸਕੂਲ ਪਿੰਡ ਖਾਨਕੋਟ ਦੇ ਵਿੱਚ ਵੀ ਆਉਂਦੀਆਂ ਨੇ। ਸਾਡੇ ਗਰੀਬ ਘਰਾਂ ਦੇ ਬੱਚੇ ਪੜ੍ਹਦੇ ਨੇ, ਜੋ ਕਿ ਸਕੂਲ ਆਉਣ ਦੇ ਟਾਈਮ ਤੇ ਡਿੱਗ ਜਾਂਦੇ ਨੇ, ਜਿਨ੍ਹਾਂ ਨੂੰ ਘਰ ਵਾਪਸ ਜਾਣਾ ਪੈਂਦਾ, ਉਹਨਾਂ ਦੀਆਂ ਯੂਨੀਫਾਰਮਾਂ ਖਰਾਬ ਹੋ ਜਾਂਦੀਆਂ। ਵੈਸੇ ਸਰਕਾਰ ਤੇ ਇਹ ਗੱਲ ਕਰਦੀ ਆ ਵੀ ਗਰੀਬ ਘਰਾਂ ਦੇ ਬੱਚੇ ਜਿਹੜੇ ਉਹ ਪੜ੍ਹਨ ਹੀ ਨਾ, ਕਿਉਂਕਿ ਪਿੰਡ ਖਾਨਕੋਟ ਸਰਦਾਰਾਂ ਵਾਲੇ ਦੇ ਸਕੂਲ ਦੇ ਵਿੱਚ 5 ਵਾਰੀ ਚੋਰੀ ਹੋ ਚੁੱਕੀ ਆ, ਜਿਸ ਦੀ ਕਿਸੇ ਵੀ ਪੁਲਿਸ ਅਫਸਰ ਨੇ ਕੋਈ ਸਾਰ ਨਹੀਂ ਲਈ ਤਾਂ ਅਜੇ ਤੱਕ ਚੋਰਾਂ ਨੂੰ ਜੇਲ੍ਹ ਦੇ ਵਿੱਚ ਨਹੀਂ ਪਾਇਆ। ਦੂਜੀ ਗੱਲ, ਜੇ ਬੱਚੇ ਵਿਚਾਰੇ ਆਣ ਕੇ ਪੜ੍ਹਦੇ ਨੇ, ਡਿੱਗ ਡੱਕ ਕੇ ਆਣ ਕੇ ਪੜ੍ਹਨ ਦੀ ਕੋਸ਼ਿਸ਼ ਕਰਦੇ ਨੇ, ਤੇ ਇੱਥੇ ਕੋਈ ਪੜ੍ਹਾਈ ਦਾ ਐਡਾ ਕੋਈ ਵਧੀਆ ਪ੍ਰਬੰਧ ਵੀ ਹੈ ਨਹੀਂਗਾ।
ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਕੀ ਫਤਿਹ। ਈਟੀਓ ਸਾਹਿਬ, ਮੰਤਰੀ ਸਾਹਿਬ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਈਟੀਓ ਸਾਹਿਬ, ਇੰਨਾ ਕੁ ਬੁਰਾ ਹਾਲ ਆ ਕਿ ਤੁਹਾਨੂੰ ਦੱਸ ਨਹੀਂ ਸਕਦੇ। ਸਾਡੇ ਜਿਹੜੇ ਰਿਸ਼ਤੇਦਾਰ ਆ, ਉਹ ਵੀ ਸਾਨੂੰ ਮਿਲਣਾ ਛੱਡੀ ਜਾਣ ਡਏ ਆ, ਕਿਉਂਕਿ ਪਿੰਡ ਦਾ ਇੰਨਾ ਬੁਰਾ ਹਾਲ ਆ ਕਿ ਜਿਹੜੇ ਬਾਰਡਰ ਦੇ ਪਿੰਡ ਰਹਿੰਦੇ, ਉਹ ਵੀ ਫਸਟ ਕਲਾਸ A1 ਆ, ਤੇ ਸਾਡਾ ਪਿਛੜਿਆ ਪਿੰਡ ਆ ਜਿਹੜਾ 1947 'ਚ ਹੀ, ਉਹੋ ਹੀ ਹਾਲ ਉਹ ਵੇਖਣ ਡਏ ਆ। ਤੇ ਤੁਹਾਡੇ ਚਰਨਾਂ 'ਚ ਬੇਨਤੀ ਕਰਦੇ ਆ ਕਿ ਸਾਡੇ ਪਿੰਡ ਗੇੜਾ ਮਾਰੋ ਤੇ ਸਾਨੂੰ ਜੋ ਬਣਦੀ ਸਹੂਲਤ ਦਿਓ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।